ਮੇਰੇ ਦੋ ਤਿੰਨ ਦੋਸਤ ਨੇ ਉਹਨਾਂ ਕੋਲ ਕਬੂਤਰ ਨੇ ਬਦਾਮ ਹੋਰ ਪਤਾ ਨਹੀਂ ਕੀ ਕੀ ਮਤਲਬ ਖੁੱਡੇ ਦੇ ਕੋਲੇ ਹੀ ਬੈਠੇ ਰਹਿੰਦਾ ਉਹ ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਐ ਨਹੀਂ ਉਹਦੇ ਘਰ ਦੇ ਮੈਨੂੰ ਕਹਿੰਦੇ ਨੇ ਪੁੱਤ ਥੋੜਾ ਜਿਹਾ ਸਮਝਾ ਦੁਨੀਆਦਾਰੀ ਮੈਂ ਕਿਹਾ ਇਹ ਦੀ ਦੁਨੀਆਦਾਰੀ ਇੱਥੇ ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਐ ਇਹ ਦੁਨੀਆਦਾਰੀ ਐ ਦੁਨੀਆਦਾਰੀ ਹੋਰ ਕੀ ਐ ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ ਐ ਦਖੀ ਜਾਣ ਤੋਂ ਹਰੇਕ ਦਾ ਆਪਣਾ ਆਪਣਾ ਕਿਆ ਕਿਆ ਪਤਾ ਕਿਸ ਬੇਸਮੇ ਨਾਰਾਇਣ ਮਿਲ ਜਾਏ ਕੀ ਪਤਾ ਕੁਝ ਕਿਸੇ ਬੇਜਵਾਨ ਨੇ ਰਾਹੀ ਰੱਬ ਤੁਹਾਡੇ ਘਰੇ ਆਵੇ ਅਸੀਂ ਛਤਰੀ ਹਲਾਈ ਤੇ ਉਹ ਪੈਰ �ड् ਗਈ ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਆ ਨੀਲੀ ਛਤਰੀ ਵਾਲਾ ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ ਛੋਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਧਰੀਆਂ ਹੋਣਗੀਆਂ